ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਕੋਟ ਕਰੋੜ ਖੁਰਦ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਨਾਮ ਬੇਅੰਤ ਸਿੰਘ ਆ ਤੇ ਅੰਮ੍ਰਿਤ ਦੀ ਹੱਟੀ ਦੇ ਕੋਲੇ ਬਾਈ ਦਾ ਘਰ ਆ। ਬਿਲਕੁਲ ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਬਾਈ ਦੇ ਕੋਲੇ ਇੱਕ ਜਰਸੀ ਬਰੀਡ ਦੀ ਨਸਲ ਦੀ ਗਾਂ ਵਿਕਾਊ ਆ ਮਿੱਤਰੋ। ਇਹਨੇ ਕਰਮਾਂ ਵਾਲੀ ਨੇ ਤੀਜਾ ਸੂਆ ਸੂਣਾ ਕਿ ਦੂਜਾ ਬਾਈ? ਤੀਜਾ ਸੂਆ ਇਹਨੇ ਸੂਣਾ ਵਾ ਮਿੱਤਰੋ। ਹਜੇ ਦਸ ਦਿਨ ਗਿਣਤੀ ਵਾਲੇ ਪੂਰੇ ਹੋਣ ਦੇ ਵਿੱਚ ਬਾਕੀ ਪਏ ਆ ਇਹਦੇ। ਔਰ ਇੱਕ ਪੈਰ ਦਾ ਨਹੁੰ ਤੁਹਾਨੂੰ ਉਖੜਿਆ ਜਾਂ ਮਾੜਾ ਜਿਹਾ ਦੀਂਹਦਾ ਹੋਣਾ, ਉਸ ਕਰਕੇ ਨਾ ਥੋੜਾ ਜਿਹਾ ਵਿਚਾਰੀ ਇਹ ਲੰਗਾ ਕੱਢਦੀ ਅਗਲੇ ਪੈਰ ਤੋਂ। ਆ ਪੈਰ ਦਾ ਨਹੁੰ ਵਿਖਾ ਦੀ ਦੀਪ ਸਿੰਘ, ਉਹ ਕਿਤੇ ਠੁੱਡਾ ਠਾਡਾ ਆ ਕੇ ਜਿਵੇਂ ਲਹਿ ਜਾਂਦਾ, ਜਿਵੇਂ ਆਪਣਾ ਨਹੁੰ ਨੂੰ ਠੋਡਾ ਵੱਜ ਜਾਂਦਾ, ਉਹ ਚੱਕਰ ਪੈ ਜਾਂਦਾ ਹੁੰਦਾ ਮਿੱਤਰੋ। ਲੇਵੇ ਭਾਂਡੇ ਦੀ ਸਾਫ ਸੁਥਰੀ ਆ ਮਿੱਤਰੋ, ਕੱਦ ਦੇ ਵਿੱਚ ਦਰਮਿਆਨੀ ਆ, ਛੋਟੀ ਆ ਜਮਾਂ, ਇਹ ਗੱਲ ਨੋਟ ਰੱਖਿਆ ਜੇ ਪਹਿਲਾਂ। ਸਮੁੰਦਰ ਕੱਦ ਦੇ ਵਿੱਚ ਵੈੜ ਆ, ਜਰਸੀ ਨਸਲ ਦੇ ਵਿੱਚ ਆ। ਕਰਮਾਂ ਵਾਲੀ ਦੁੱਧ ਪੰਦਰਾਂ ਕਿਲੋ ਦੇ ਦਿੰਦੀ ਆ ਟੌਰਾਂ ਨਾਲ। ਕੋਈ ਚੋਣ ਵਾਲਾ ਦੁੱਧ ਦਾ ਰਿਕਾਰਡ ਆ ਜਿਹੜਾ ਪੰਦਰਾਂ ਕਿਲੋ। ਥੱਲੋਂ ਸੋਹਣੀ ਤਿਆਰ ਹੋ ਜਾਂਦੀ, ਬਣਦੀ ਚੰਗੀ ਆ ਥੱਲੋਂ ਮਿੱਤਰੋ, ਬਰੀਡ ਚੰਗੀ ਆ, ਕਿਉਂਕਿ ਜਰਸੀ ਦੇ ਵਿੱਚ ਜਿੰਨਾ ਕੱਦ ਛੋਟਾ ਹੋਊ ਉਨੀ ਬਰੀਡ ਦੇ ਵਿੱਚ ਜਦ ਵੱਧ ਜਾਂਦੀ ਆ ਮਿੱਤਰੋ, ਇਹ ਨੋਟ ਕਰਿਆ ਜੇ। ਔਰ ਚੰਗੇ ਸੀਮਨ ਤੋਂ ਗੱਭਣ ਕਰਵਾਈ ਹੋਈ ਆ ਮਾਲਕਾਂ ਨੇ। ਔਰ ਦਿਨ ਹਜੇ ਦਸ ਇਹਦੇ ਗਿਣਤੀ ਵਾਲੇ ਪਏ, ਹੋ ਸਕਦਾ ਬਾਰਾਂ ਵੀ ਲੈ ਜੇ, ਦਸ ਤਾਂ ਦਿਨ ਪੱਕੇ ਹੀ ਪਏ ਆ ਇਹਦੇ ਕਰਮ ਵਾਲੀ ਦੇ। ਰੇਟ ਇਹਦਾ ਪਚਵੰਜਾ ਹਜ਼ਾਰ ਰੁਪਈਆ ਰੱਖਿਆ ਵਾ ਵਿੱਚ ਮਿੱਤਰੋ, ਵਿੱਚੋਂ ਮਾਣ ਤਾਨ ਹੋ ਜੂ। ਸਮੱਧਰ ਆ ਪੂਰੀ, ਕੱਦ ਤੁਸੀਂ ਆਪ ਵੀ ਦੇਖ ਸਕਦੇ, ਬਾਕੀ ਖੁਰਲੀ ਦੇ ਨਾਲ ਹੀ ਤੁਹਾਨੂੰ ਆਈਡੀਆ ਆ ਹੀ ਜਾਣਾ ਵਾ, ਕਿਉਂਕਿ ਬਾਹਲੀ ਮੰਨ ਲਓ ਤੁਸੀਂ ਇਹਨੂੰ ਉੱਚੀ ਲੰਮੀ ਮੰਨ ਕੇ ਨਾ ਖਰੀਦਿਆ ਜੇ, ਗੱਲ ਪਹਿਲਾਂ ਕਹਿ ਦਿੰਦਾ, ਕੋਈ ਬਾਅਦ ਚ ਕਹੋ ਵੀ ਕੋਲੇ ਆ ਕੇ ਅਸੀਂ ਤੂੰ ਵੱਡੀ ਕਰਕੇ ਵਿਖਾ ਗਿਆ ਸੀ ਤਾਂ ਤੇਰੇ ਯਕੀਨ ਤੇ ਲੈ ਲਈ ਸੀ। ਨਹੀਂ, ਜੋ ਚੀਜ਼ ਆ ਉਹ ਤੁਹਾਨੂੰ ਦੱਸ ਦਿੱਤੀ ਆ, ਆ ਕੇ ਵੇਖ ਕੇ ਸੌਦਾ ਕਰ ਲਿਓ ਬੇਸ਼ੱਕ। ਹਾਂ, ਜਾਤ ਵੱਲੋਂ, ਬਰੀਡ ਵੱਲੋਂ ਤੇ ਨਸਲ ਵੱਲੋਂ ਨਹੀਂ ਤੁਸੀਂ ਮੁੜ ਕੇ ਜਾਂਦੇ, ਵਾਅਦਾ ਹੋਊਗਾ, ਕਿਉਂਕਿ ਮਿੱਤਰੋ ਜਾਤ ਬਹੁਤ ਆ ਕਰਮ ਵਾਲੀ ਦੇ ਉੱਤੇ, ਮੂੰਹ ਮਾ ਬਹੁਤ ਸੋਹਣਾ ਕਰਮ ਵਾਲੀ ਦਾ, ਔਰ ਬਾਕੀ ਮੱਥੇ ਦੇ ਵਿੱਚ ਟੋਆ, ਮੋਟੀ ਅੱਖ, ਪੇਟ ਭਾਰਾ, ਹਰ ਸਟਾਈਲ ਆ ਜਿਹੜਾ ਜਰਸੀ ਵਾਲਾ ਉਹ ਇਹਦੇ ਵਿੱਚ ਓਕੇ ਦੀ ਰਿਪੋਰਟ ਆ ਕਰਮ ਵਾਲੀ ਦੇ ਵਿੱਚ। ਪੰਦਰਾਂ ਸੌਰੀ ਦਸ ਦਿਨਾਂ ਦੇ ਗਿਣਤੀ ਵਾਲੇ ਪਏ ਆ, ਪੰਜ ਚਾਰ ਦਿਨ ਦੇ ਉੱਪਰ ਵੀ ਲੈਂਦੀ ਆ ਤੇ ਬਾਅਦ ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਮੰਨ ਲਓ। ਥੱਲੋਂ ਦਾ ਬਹੁਤ ਚੰਗੀ ਤਿਆਰ ਹੁੰਦੀ, ਕਿਉਂਕਿ ਦੁੱਧ ਪੰਦਰਾਂ ਕਿਲੋ ਦੇ ਦਿੰਦੀ ਆ। ਰੇਟ ਪਚਵੰਜਾ ਹਜ਼ਾਰ ਰੁਪਈਆ ਵਾ। ਨੰਬਰ ਮਾਲਕਾਂ ਦਾ ਲਗਾਤਾਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ ਮਿੱਤਰੋ, ਉਸ ਨੰਬਰ ਤੇ ਜਾ ਕੇ ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਇਸ ਵੈੜ ਨੂੰ ਖਰੀਦ ਸਕਦੇ ਹੋ।